ਲੈ ਵੀ ਅੱਜ ਆਪਾਂ ਫੁਹਾਰੇ ਲਾਵਾਂਗੇ ਆ ਉਰੇ ਆ ਗਾਈ ਨੂੰ ਤੇ ਝੋਟੀ ਨੂੰ ਉਰੇ ਫੁਹਾਰੇ ਲਾਵਾਂਗੇ। ਦੇਖਦੇ ਆ ਫਿਰ ਕਿੰਨੇ ਦਾ ਸਮਾਨ ਲੱਗਦਾ, ਆਪ ਹੀ ਲਾਵਾਂਗੇ ਆਪਾਂ। ਪਹਿਲਾਂ ਤੁਹਾਨੂੰ ਸਮਾਨ ਦਿਖਾ ਦਈਏ ਵੀ ਕੀ ਕੀ ਰੇਟ ਆ ਤੇ ਕਿਹੜਾ ਕਿਹੜਾ ਸਮਾਨ ਲਿਆਏ ਆਪਾਂ। ਦੱਸੀ ਮੰਟੂ, ਆ fogger ਕਿੰਨੇ ਦੇ ਨੇਗੇ?
ਹਾਂਜੀ ਬਾਈ,
ਇੱਕ ਕਿੰਨੇ ਦਾ ਸੀ?
ਪੰਜਾਹ ਰੁਪਈਆਂ ਦਾ ਬਾਈ।
ਆ ਪੰਜਾਹ ਦਾ ਇੱਕ fogger ਸੀਗਾ। ਆਪਾਂ ਕਿੰਨੇ ਲਿਆਏ ਆ?
ਆਪਾਂ ਪੰਜ।
ਪੰਜ fogger ਲਿਆਏ ਅਸੀਂ, ਤਿੰਨ ਛੋਟੇ ਤੇ ਆਹ ਦੋ ਨੇ ਜਿਹੜੇ ਵੱਡੇ ਲਿਆਏ।
ਹੂੰ।
ਤੇ ਆਹ ਟੀ ਆ, ਤੇ ਆਹ ਕਿੰਨੇ ਦਾ ਸੀਗਾ?
ਇਹ ਆਪਾਂ ਟੀ ਇੱਕ ਵੀਹ ਰੁਪਈਆਂ ਦੀ ਪੈ ਗਈ ਸੀ।
ਵੀਹ ਟੀ ਪੈ ਗਈ ਸੀ ਇੱਕ।
ਹਾਂ।
ਤੇ ਆਹ ਇਹ ਬਾਜਣ ਵਾਲੇ ਨੇ ਨਾ,
ਇਹ ਹਾਂ, ਇਹ ਬਾਈ ਨਾਲ ਇਹ ਆਪਾਂ ਨੂੰ ਪੱਚੀ ਰੁਪਈਆਂ ਦੇ ਪੈ ਗਿਆ ਇੱਕ।
ਇਹ ਪੱਚੀ ਦਾ ਇੱਕ ਆ। ਇਹ ਬਾਜਣ ਵਾਲੇ ਨੇ ਜਿਹੜੇ ਆਪਾਂ ਜਿਵੇਂ ਪਾਈਪ ਲੰਮੀ ਲਾ ਦਾਂਗੇ ਆਹ।
ਆਹ ਆਪਾਂ ਨੂੰ ਤਿੰਨ ਰੁਪਏ ਫੁੱਟ ਪਾਈਪ ਪਈ, ਪਤਲੀ ਆਰਓ ਵਾਲੀ।
ਅੱਛਾ, ਤਿੰਨ ਰੁਪਏ ਫੁੱਟੇ ਪਾਈਪ ਆ, ਆਪਾਂ ਪੰਜਾਹ ਫੁੱਟ ਲੈ ਕੇ।
ਹਾਂ, ਆਪਾਂ ਪੰਜਾਹ ਫੁੱਟ ਲੈ, ਡੇਢ ਸੌ ਰੁਪਏ ਦੀ ਆਪਾਂ ਪਾਈਪ ਲਏ ਆ। ਤੇ ਆਹ ਆਪਣੀ ਗੈਸ ਵਾਲੀ ਪਾਈਪ ਹੁੰਦੀ ਹੈ ਜਿਹੜੀ ਆਪਾਂ ਆਮ ਗੈਸ ਤੇ ਵਰਤਦੇ ਹਾਂ ਘਰਾਂ 'ਚ, ਉਹ ਪਾਈਪ ਆ ਇਹ।
ਤੇ ਆਹ ਹਾਂ
ਤੇ ਇਹ ਆਪਾਂ ਨੂੰ ਪੈ ਗਈ ਪੰਜਾਹ ਰੁਪਈਆਂ ਦੀ, ਦੋ ਮੀਟਰ।
ਪੰਜਾਹ ਦੀ ਇਹ ਪੈ ਗਈ ਦੋ ਮੀਟਰ ਪਾਈਪ।
ਹਾਂ, ਇੱਕ ਆਪਾਂ
ਤੇ ਇਹਦੇ ਵਿੱਚ ਜਿਹੜਾ ਹੈਗਾ
ਹਾਂ, ਇਹ ਵੀ ਪੰਜਾਹ ਰੁਪਈਆਂ ਦੀ ਪਈ ਆ ਪਾਈਪ, ਫਿੱਟ ਜਾਏ ਸਾਰਾ।
ਇਹ ਪਾਈਪ ਫਿੱਟ ਜਾਂ ਆਪਾਂ ਲਾ ਕੇ ਦਿਖਾਵਾਂਗੇ ਤੁਹਾਨੂੰ ਵੀ ਕਿੱਥੇ ਲੱਗਦਾ। ਪੰਜਾਹ ਦਾ ਹੀ ਇਹ ਆਏਗਾ ਤੇ ਆਹ ਪੱਚੀ ਦੇ ਸੀ ਬਾਜਣ ਵਾਲੇ।
ਹਾਂ,
ਇਹ ਤੋਂ ਬਾਅਦ ਆਹ ਮੋਟਰ ਆ ਗਈ ਇੱਧਰ ਆਪਣੀ ਡਬਲ ਕਿਸਾਨ ਦੀ ਆ ਗਈ ਇਹ, ਆਹ ਦੇਖੋ ਡਬਲ ਮੋਟਰ ਆ ਗਈ ਇਹ। ਤੇ ਆਹ ਚਾਰਜ ਆ ਗਿਆ ਨਾਲ ਹੀ ਇਹਦੇ। ਇਹ ਕਿੰਨੇ ਦਾ ਆਇਆ ਸੀ ਸਾਡੇ ਆਪਣਾ? ਬਾਰਾਂ ਸੌ ਦਾ ਨਾ, ਬਾਰਾਂ ਸੌ ਦਾ ਆਹ ਦੋਨੇ ਚੀਜ਼ਾਂ ਆਈਆਂ ਸੀ।
ਬਾਰਾਂ ਸੌ ਦਾ, ਸਾਢੇ ਨੌ ਸੌ ਦੀ ਮੋਟਰ ਦਿੱਤੀ ਸੀ ਡਬਲ, ਤੇ ਢਾਈ ਸੌ ਦਾ ਆਪਾਂ ਨੂੰ ਚਾਰਜਰ ਦਿੱਤਾ ਸੀ।
ਹਾਂ, ਢਾਈ ਸੌ ਦਾ, ਦੋ ਸੌ ਦਾ ਚਾਰਜ ਨਾਲ ਆ, ਪੰਜਾਹ ਦਾ ਪਲੱਗ ਜਿਹਾ ਸੀ।
ਹਾਂ,
ਤੇ ਇਹ ਸਾਰੇ ਕਿੰਨੇ ਹੋ ਗਏ ਆਪਣੇ ਟੋਟਲ?
ਇਹ ਆਪਣਾ ਟੋਟਲ ਹੋ ਗਿਆ ਸੀਗਾ ਤੇ ਆਪਣਾ ਛੇ ਸੌ ਸੱਤਰ ਆਪਣਾ ਇੱਧਰ ਰੁਪਈਏ ਲੱਗ ਗਏ ਸੀਗੇ, ਤੇ ਆਪਣਾ ਬਾਰਾਂ ਸੌ ਰੁਪਈਆ ਆਪਣਾ ਇੱਧਰ ਮੋਟਰ ਤੇ ਲੱਗ ਗਿਆ।
ਅਠਾਰਾਂ ਉੱਨੀ ਸੌ ਰੁਪਇਆ ਹੋ ਗਿਆ ਸੀ ਇਹ ਆਪਣਾ।
ਸਤਾਰਾਂ ਅਠਾਰਾਂ ਸੌ ਰੁਪਈਏ ਦਾ ਆਪਣਾ ਸਾਰਾ ਕੰਮ ਬਣ ਗਿਆ ਜੀ।
ਤੇ ਆਪਾਂ ਹੁਣ ਇੱਥੇ ਲਾਵਾਂਗੇ fogger, ਫੇਰ ਦੱਸਦੇ ਤੁਹਾਨੂੰ ਵੀ ਕੀ ਕੁਆਲਿਟੀ ਆ ਤੇ ਕਿੰਨੇ ਕੁ ਵਧੀਆ ਨੇਗੇ। ਤੇ ਜੇ ਆਪਾਂ ਊਂ ਇੰਨੇ ਕੁ ਕਿਸੇ ਤੋਂ ਲਵਾਉਣੇ ਹੋਣ ਤਾਂ ਪੱਚੀ ਸੌ ਤਿੰਨ ਹਜ਼ਾਰ ਚ ਲੱਗਦੇ ਨੇ।
ਆਰਾਮ ਨਾਲ, ਆਰਾਮ ਨਾਲ।
ਹਾਂ, ਤੇ ਆਹ ਢੋਲ ਆਪਾਂ ਪਾਣੀ ਦਾ ਭਰ ਕੇ ਧਰਾਂਗੇ ਇੱਥੇ, ਕਿਉਂ ਟੈਂਕੀ ਪਾਣੀ ਨੇੜੇ ਨਹੀਂ ਹੈਗਾ ਸਪਲਾਈ, ਤਾਂ ਕਰਕੇ। ਚੱਲ ਲਾ ਕੇ ਦਿਖਾਉਣੇ ਆ ਤੁਹਾਨੂੰ ਪਹਿਲਾਂ ਆਪਾਂ ਸਾਰੇ, ਫੇਰ ਬਾਕੀ ਦੱਸਦੇ ਆ ਵੀ ਕਿੰਨਾ ਕਿੰਨਾ ਸਮਾਨ ਲੱਗ ਗਿਆ ਜੋ ਕੇਰਾਂ ਇਸ ਤਾਂ ਅੰਦਾਜ਼ੇ ਨਾਲ ਲਿਆਏ।
ਹੂੰ, ਲਾ ਦੇਣਾ।
ਚਲੋ ਵੀ ਲਾਈਏ ਵੀ ਫਿਰ।
ਚਲੋ। ਹਾਂਜੀ ਦੋਸਤੋ, ਅੱਜ ਆਪਾਂ ਆਪਣੇ ਘਰੇ ਲਾਉਣ ਲੱਗੇ ਹਾਂ fogger ਸਿਸਟਮ, ਤੇ ਸਾਰਾ ਸਮਾਨ ਆਪਾਂ ਆਪ ਲੈ ਕੇ ਆਏ ਹਾਂ। ਤੇ ਜੇ ਆਪਾਂ ਕਿਸੇ ਹੋਰ ਤੋਂ ਲਵਾਉਂਦੇ ਫਿਰ ਆਪਾਂ ਨੂੰ ਬਹੁਤ ਮਹਿੰਗਾ ਪੈ ਜਾਣਾ, ਮਤਲਬ ਪੱਚੀ ਸੌ ਤਿੰਨ ਹਜ਼ਾਰ ਤੱਕ ਪੈ ਜਾਣਾ। ਹੁਣ ਆਪਣਾ ਸਾਰਾ ਪੰਦਰਾਂ ਸੋਲਾਂ ਸੌ ਰੁਪਈਏ ਨਾਲ ਸਰ ਜੂਗਾ। ਤੇ ਹੁਣ ਆਪਾਂ ਦੇਖਦੇ ਹਾਂ, ਤੁਹਾਨੂੰ ਅੱਗੇ ਅੱਗੇ ਦਿਖਾਵਾਂਗੇ। ਇੱਥੇ ਅੱਜ ਆਪਾਂ ਸੈਟਿੰਗ ਕਰਨੀ ਆ।
ਹੁਣ ਪਹਿਲਾਂ ਕਹਿੰਦੇ ਸੈਟਿੰਗ ਸੈਟਿੰਗ ਕਰ ਲਈਏ।
ਹੁਣ ਆਪਾਂ ਸੈਟਿੰਗ ਕਰ ਲਈਏ, ਸੈਟਿੰਗ ਕਰਕੇ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਸਾਰਾ ਸਿਸਟਮ ਵੀ ਕਿਵੇਂ ਚੱਲਦਾ ਕੁਛ ਕਿਵੇਂ ਨਾ।
ਉੱਚੀ ਬੋਲ ਮਾੜਾ।
ਆ ਹੁਣ ਰੱਸੀ ਰੁੱਸੀ ਮਿਣਦੇ ਹਾਂ ਵੀ ਕਿਹੜੇ ਹਿਸਾਬ ਨਾਲ ਪਾਈਪ ਟੰਗੀ ਹੈ ਹੁਣ ਕਿਵੇਂ ਆ। ਇਹਦੇ 'ਚ ਆਪਾਂ ਪਾਣੀ ਪੈਂਦਾ ਕਰਾਂਗੇ, ਕਿਉਂਕਿ ਇਹ ਥੋੜ੍ਹਾ ਹੀ ਪਾਣੀ ਖਾਂਦੇ ਹੁੰਦੇ ਨੇ, ਬਾਹਲਾ ਪਾਣੀ ਨਹੀਂ ਖਾਂਦੇ ਹੁੰਦੇ, ਹਨਾ ਓਏ?
ਹਾਂ, ਇਹ ਤਾਂ ਥੋੜੀ ਜਾਂਦੇ ਨੇ,
ਥੋੜ੍ਹਾ ਹੀ ਪਾਣੀ ਖਾਂਦੇ ਨੇ ਇਹ, ਕੋਈ ਖਾਸ ਪਾਣੀ ਵੀ ਨਹੀਂ ਖਾਂਦੇ। ਤੇ ਥੱਲੇ ਵੀ ਨਹੀਂ, ਫਰਸ਼ ਵੀ ਨਹੀਂ ਗਿੱਲਾ ਕਰਦੇ।
ਥੱਲੇ ਵੀ ਨਹੀਂ ਗੱਲਾਂ ਕਰਦੇ।
ਆਪਾਂ ਸਪੈਸ਼ਲੀ ਲੈ ਕੇ ਆਏ ਵੀ ਫਰਸ਼ ਨਾ ਗਿੱਲਾ ਕਰਨ ਥੱਲੇ ਪਸ਼ੂਆਂ ਨੂੰ, ਬਸ ਇਕੱਲਾ ਵੀ ਠੰਡੀ ਹਵਾ, ਮਤਲਬ ਠੰਡਕ ਰਹੇ ਆਪਣੇ 'ਚ। ਤੇ ਦੇਖਦੇ ਹਾਂ ਚੱਲ ਅੱਗੇ ਅੱਗੇ ਹੁਣ ਜਿਵੇਂ ਵੀ ਹੋਇਆ ਤੁਹਾਨੂੰ ਸਾਰਾ ਫਿੱਟ ਕਰਕੇ ਦਿਖਾਵਾਂਗੇ।
ਆਏ ਬੱਸਾਂ ਲੈਣਾ ਕਿਸੇ
ਤੇ ਇੱਕ ਆਪਣੇ ਲਵੇ ਆ ਬੱਸਾ ਵਿਕਿਆਊ ਆ, ਜੇ ਕਿਸੇ ਨੇ ਲੈਣਾ ਹੋਇਆ ਤਾਂ ਦੱਸਿਓ। ਦੇਖੋ
ਪੂਰੀ ਕੁਆਲਿਟੀ ਦਾ ਬਰੀਡਰ ਹੈ ਓਏ, ਟੌਪ ਦਾ ਬਰੀਡਰ ਮੁੰਨਾ ਭਾਈ, ਮੁੰਨਾ ਮਾਈਕਲ।
ਦੇਖ, ਮੁੰਨਾ ਇਹਦਾ ਨਾਮ ਆ ਮੁੰਨਾ, ਆ ਇਹਦੀ ਮਾਂ।
ਪੱਚੀ ਲੀਟਰ ਵਾਲੀ ਦਾ ਬੱਸਾ ਇਹ,
ਹਾਂ, ਐਤਕੀ ਇਹਨੇ ਪੱਚੀ ਲੀਟਰ ਦੁੱਧ ਦਿੱਤਾ ਸੀ।
ਇਹਦਾ ਬੱਸਾ ਕਰਦਾ ਦਿਖਾ ਦੇ।
ਹਾਂ, ਇੱਕ ਆ ਝੋਟੀ ਸੇਲ ਆਪਣੇ ਲਵੇ, ਪੰਜ ਮਹੀਨਿਆਂ ਦੀ ਗੱਭਣ ਹੈ। ਦੇਖੋ, ਦੇਖ ਸਕਦੇ ਹੋ ਤੁਸੀਂ, ਸਿੰਗਾਂ ਸੁੰਗਾਂ ਦੀ ਪੂਰੀ ਵਧੀਆ। ਦੇਖੋ
ਇਹਦੀ ਆਪਾਂ ਅੱਡ ਵੀਡੀਓ ਪਾਵਾਂਗੇ, ਇਹਦੀ ਅੱਡ ਵੀਡੀਓ ਪਾਵਾਂਗੇ ਆਪਾਂ।
ਦੇਖੋ। ਹਾਂਜੀ ਮਿੱਤਰੋ, ਤੇ ਕੰਮ ਆਪਾਂ ਕਰਤਾ ਸਟਾਰਟ। ਲੈ ਵੀ ਲੱਸੀ
ਵੱਢ ਕੇ ਦੇ ਦੇ ਬਾਈ, ਵੱਢ ਕੇ
ਇਹ ਤਾਂ ਫੜ ਕੇ ਰੱਖ, ਚੱਕਰ ਰੱਸੀ ਆਪਾਂ ਫੜਾਤੀ ਤੇ ਹੁਣ ਵੱਢਾਂਗੇ ਆਪਾਂ ਇਹਨੂੰ। ਚੱਕ
ਆਪਾਂ ਇੱਕ ਸਾਈਡ ਬੰਨ ਲਈਏ, ਫੇਰ ਵੀਡੀਓ ਬਣਾਵਾਂਗੇ।
ਚੱਕੋ ਜੀ, ਹੁਣ ਆਪਾਂ ਕਸਾਂਗੇ ਇਹਨੂੰ।
ਕਾਹਨੂੰ ਟਾਈਮ ਕਰਾਇਆ ਕਰੀ ਨਾ, ਵੱਢੀ ਤਾਂ ਗਈ ਨਹੀਂ।
ਹੋਰ ਕੀ ਹੋਇਆ ਤੀ ਉਹਨੇ? ਹਾਂਜੀ ਦੋਸਤੋ, ਆਪਾਂ ਫਿਟਿੰਗ ਕਰਨੀ ਸਟਾਰਟ ਕਰਤੀ ਤੇ ਕੁਛ ਕੁ ਪੁਆਇੰਟ ਲੱਗ ਰਹੇ ਨੇ, ਦੇਖੋ।
ਉਰੇ ਲੋਟਾ
ਹਾਂ ਠੀਕ ਆ, ਦੇਖੋ ਫਿਟਿੰਗ ਕਰੀ ਜਾਂਦੇ ਆ, ਬਸ ਦੇਖਦੇ ਹਾਂ ਅੱਗੇ ਅੱਗੇ ਦਿਖਾਵਾਂਗੇ ਤੁਹਾਨੂੰ ਨਾਲ ਨਾਲ ਕਿਵੇਂ ਬਣਦਾ ਕੁਛ, ਤੁਹਾਨੂੰ ਸਾਰਾ ਕੁਛ ਦਿਖਾਈ ਜਾਵਾਂਗੇ ਨਾਲ ਨਾਲ
ਬੰਦੇ ਨਹੀਂ। ਹੁਣ ਆ ਗਿਆ ਜੀ ਪਲਾਨ ਦੇ ਵਿੱਚ ਥੋੜਾ ਜਿਹਾ ਚੇਂਜ। ਆਪਾਂ ਇਹ ਉੱਚੇ ਵਾਲੇ ਹੋ ਗਏ ਸੀ, ਤਾਂ ਕਰਕੇ ਆਪਾਂ ਥੋੜੇ ਨੀਵੇਂ ਲਾਉਣੇ ਹੈਗੇ, ਤੁਸੀਂ ਆਪ ਹੀ ਦੇਖ ਸਕਦੇ ਹੋ। ਤੇ ਆਹ ਸਮਾਨ ਲਿਆਏ ਹੁਣ ਆਪਾਂ, ਇਹਦੇ ਨਾਲ ਹੋਰ ਹਿਸਾਬ ਨਾਲ ਲਾਵਾਂਗੇ। ਤੇ ਆਹ ਨਾਲ ਫਰੀ ਦੇਤੀਆਂ ਸਾਨੂੰ ਹੈਪੀ ਵੀਰ ਨੇ ਸਪੈਸ਼ਲ। ਤੇ ਆਹ ਸਮਾਨ ਆਪਣਾ ਉੱਥੇ ਹੀ ਪਿਆ। ਤੇ ਹੁਣ ਆਪਾਂ ਤੁਹਾਨੂੰ ਨੀਵੇਂ ਲਾ ਕੇ ਦਿਖਾਉਣੇ ਹੈਗੇ। ਇੱਥੋਂ ਲਾਵਾਂਗੇ ਹੁਣ ਲਗਭਗ ਪੱਖੇ ਤੋਂ ਫੁੱਟ ਕੁ ਉੱਚੇ, ਤੇ ਐਂ ਨੂੰ ਲਾਵਾਂਗੇ। ਫਿਰ ਐਂ ਆ ਵੀ ਇਹਨਾਂ ਦੇ ਜਿਹੜੀ ਆਹ ਚੀਜ਼ ਸੀ ਹੁਣ ਇਹਦੀ ਲੰਬਾਈ ਬਹੁਤ ਜ਼ਿਆਦਾ ਹੁੰਦੀ ਸੀਗੀ, ਫਿਰ ਇਹਦੀ ਲੰਬਾਈ ਥੋੜ੍ਹੀ ਜਿਹੀ ਘੱਟ ਜੂਗੀ। ਤੇ ਤੁਹਾਨੂੰ ਬਾਕੀ ਲਾ ਕੇ ਦਿਖਾਉਣੇ ਹੈਗੇ ਆਪਾਂ ਕਿਹੜਾ।
ਬਈ। ਤੇ ਇੱਥੋਂ ਆਪਾਂ ਆਪਣਾ fogger ਸਿਸਟਮ ਲੈ ਕੇ ਗਏ ਸੀ ਸਾਰਾ, ਤੇ ਇੱਥੇ A to Z ਸਾਰਾ ਸਮਾਨ ਮਿਲਦਾ।
ਉੱਚੀ ਬੋਲ।
ਜਿਵੇਂ ਆਹ ਸਾਰਾ ਕੁਛ ਆ ਗਿਆ, ਆਹ ਸਾਰਾ ਕੁਛ ਪਿਆ fogger ਸਿਸਟਮ ਦਾ।
ਫੀਡ ਵਗੈਰਾ ਮੁਰਗਿਆਂ ਵਾਲੇ ਆ, ਆਹ ਪਿੱਛੇ ਦੇਖ ਲੱਗੇ ਟਿੱਕੀ
ਆਹ ਦੇਖੋ, ਆਹ ਸਾਰਾ ਸਮਾਨ ਪਿਆ। ਆਹ ਮੁਰਗਿਆਂ ਦੀ ਫੀਡ ਵਗੈਰਾ, ਪੱਟੇ ਹੋ ਗਏ, ਫੀਡ ਹੋ ਗਈ, ਕਾਰਗਲ ਹੋ ਗਈ, ਆਹ ਪਿੰਜਰੇ ਪੁੰਜਰੇ, ਕੁੱਤਿਆਂ ਦੇ ਪਟੇ ਪੁਟੇ, A to Z ਸਮਾਨ ਮਿਲਦਾ। ਮਤਲਬ ਆਪਾਂ ਕਹਿ ਦਈਏ ਪਸ਼ੂ ਲਾਈਨ 'ਚ A to Z ਸਮਾਨ ਆ ਇੱਧਰ।
ਆ ਵੇ ਸੰਗਲੀਆਂ ਉਹ ਉਹ ਕਿੱਥੇ ਆ?
ਦੇਖੋ
ਆ ਇੱਧਰ ਪਿੱਛੇ ਓਏ, ਆ ਦੇਖ।
ਦੇਖ, ਆਹ ਸਾਰਾ ਕੁਛ A to Z ਸਮਾਨ, ਸੰਗਲੀਆਂ ਹੋ ਗਈਆਂ, ਡੌਗ ਪੈਟ ਵਗੈਰਾ ਦੇ।
ਹੁਣ ਕਹਿੰਦੇ ਆਪਾਂ ਚੇਂਜ ਕਰਨਾ ਹੈ।
ਤੇ ਆਪਣਾ ਇੱਕ ਉਹ fogger ਸਿਸਟਮ ਖਰਾਬ ਹੋ ਗਿਆ ਥੋੜ੍ਹਾ ਜਿਹਾ, ਇੱਕ ਫੁਹਾਰਾ ਜਿਹਾ, ਤੇ ਹੁਣ ਆਪਾਂ ਚੇਂਜ ਕਰਕੇ ਦੁਬਾਰੇ ਨਵਾਂ ਲੈਣ ਜਾਣਾ। ਮਿਲਦੇ ਹਾਂ ਤੁਹਾਨੂੰ ਘਰੇ ਜਾ ਕੇ, ਦੁਬਾਰੇ ਸਾਰਾ ਕੁਝ ਚੱਲਦਾ ਫਿਰ ਦਿਖਾਵਾਂਗੇ।
ਹਾਂ ਮਿੱਤਰੋ, ਤੇ ਆਪਾਂ ਹੁਣ ਤਾਰ ਪਾ ਦਿੱਤੀ। ਆਪਣਾ ਪਲਾਨ ਨਹੀਂ ਚੇਂਜ ਹੋਇਆ ਸੀ ਜਿਹੜਾ, ਹੁਣ ਆਪਾਂ ਤਾਰ ਨਾਲ ਬਸ ਸਿੱਧੀ ਸਪਲਾਈ ਕਰ ਦਾਂਗੇ। ਹੁਣ ਜਿਹੜਾ ਆਪਾਂ ਥੱਲੇ ਲਮਕਾਉਣ ਦੀ ਲੋੜ ਸੀ, ਹੁਣ ਆਪਾਂ ਨੂੰ ਉਹ ਲੋੜ ਨਹੀਂ ਪੈਣੀ ਲਮਕਾਉਣ ਦੀ। ਤੇ ਆਹ ਹੁਣ ਆਪਾਂ ਫਿਟਿੰਗ ਕਰੀ ਜਾਂਦੇ ਹਾਂ ਸਾਰੀ। ਆਹ ਦੇਖੋ, ਆਹ ਸਾਰੀ ਫਿਟਿੰਗ ਕਰਤੀ, ਬਸ ਹੁਣ ਫਿੱਟ ਕਰਕੇ ਦਿਖਾਉਣੇ ਤੁਹਾਨੂੰ ਚੱਲਦਾ। ਹਾਂ ਵੀ ਦੋਸਤ, ਆਪਾਂ ਆਪਣੀ ਮੰਜ਼ਿਲ ਵੱਲ ਅੱਗੇ ਵਧਦੇ ਹੋਏ ਤੇ ਹੁਣ ਆਪਾਂ ਇਸ ਤਰ੍ਹਾਂ ਲਾਤਾ, ਦੇਖੋ ਪਤਾ ਵੀ ਨਹੀਂ ਲੱਗਦਾ ਕੋਈ ਖਾਸ। ਦੇਖੋ ਇੱਥੇ ਤੱਕ ਪਹੁੰਚ ਗਏ। ਹੁਣ ਤੁਹਾਨੂੰ ਅਗਲਾ ਦਿਖਾਵਾਂਗੇ ਆਪਾਂ। ਤਿੰਨ ਫਿੱਟ ਕਰਤੇ, ਇੱਕ ਵਿਚਾਲੇ ਛੋਟਾ ਕਰਤਾ
ਤੀ ਇੱਕ ਵਿਚਾਲੇ ਛੋਟਾ ਹੋਰ ਲਾ ਦਾਂਗੇ,
ਤੇ ਇੱਕ ਵਿਚਾਲੇ ਇੱਥੇ ਲਾ ਦਾਂਗੇ, ਇੱਕ ਛੋਟਾ ਇੱਥੇ ਆ ਜਗ੍ਹਾ ਤੇ, ਤੇ ਇੱਕ ਉਧਰ ਪੱਖਾ ਲਾ ਦਾਂਗੇ।
ਇੱਕ ਉਧਰ ਕਹਿੰਦੇ ਪੱਖਾ ਲਾ ਦਾਂਗੇ।
ਤੇ ਹੁਣ ਸਾਰਾ ਬਸ ਆਈਸ ਬਾਥ ਲਿਆ ਕਰਨੀਆਂ ਹੁਣ ਆਪਣੀਆਂ ਮੱਝਾਂ। ਦੇਖੋ ਬਾਕੀ ਤੁਹਾਨੂੰ ਚਲਾ ਕੇ ਦਿਖਾਉਣੇ ਆ, ਬਾਕੀ ਤੁਹਾਨੂੰ ਅੱਗੇ ਅੱਗੇ ਦਾ ਦਿਖਾਉਣੇ ਨਾਲ ਨਾਲ ਕੀ ਬਣਦਾ।
ਬਾਕੀ ਚਲਾ ਕੇ ਦਿਖਾਉਣੇ ਆ ਕਿਹਨਾਂ ਲੱਗਦੀ ਲੈ ਰੱਸੀ ਨਾ
ਹਾਂਜੀ ਗਾਇਸ, ਤੇ ਆਪਣਾ ਸਭ ਕੁਝ ਹੋ ਗਿਆ, fogger ਆਪਣੇ ਫਿੱਟ ਹੋ ਗਏ ਤਿੰਨੇ, ਇੱਕ ਉਹ ਸੀ ਵੱਡਾ ਤੇ ਆਹ ਛੋਟੇ ਆ ਗਿਆ ਵਿੱਚ ਭਾਫ ਵਾਲਾ, ਤੇ ਇੱਕ ਆਹ ਵੱਡਾ ਆ ਗਿਆ। ਤੇ ਬਸ ਹੁਣ ਆਹ ਇੱਥੋਂ ਐਂ ਕਰਕੇ ਇੱਥੇ ਫਿਟਿੰਗ ਕਰ ਦਾਂਗੇ ਆਪਾਂ, ਇੱਥੇ ਮੋਟਰ ਲਾ ਦਾਂਗੇ।
ਆਹ ਉਰੇ ਮੋਟਰ ਲਾ ਦਾਂਗੇ।
ਆਹ ਆਪਣਾ ਲਵੀ ਬੋਰਡ ਆ ਗਿਆ ਤੇ ਬਸ ਹੁਣ ਆਹ ਸਾਰੀ ਫਿਟਿੰਗ ਹੋ ਗਈ। ਹੁਣ ਤੁਹਾਨੂੰ ਉਹ ਫਿਟਿੰਗ ਕਰਕੇ ਤੁਹਾਨੂੰ ਅੱਗੇ ਦਿਖਾਵਾਂਗੇ ਵੀ ਕਿਵੇਂ ਆਉਂਦਾ, ਫਿਰ ਤੁਹਾਨੂੰ ਇਹ ਚਲਾ ਕੇ ਦਿਖਾਵਾਂਗੇ। ਉਹਨਾਂ ਟਾਈਮ ਬੈਠ ਦੇਖੋ, ਵੇਟ ਕਰੋ। ਹਾਂਜੀ ਦੋਸਤੋ, ਤੇ ਆਪਾਂ ਨੇ ਆਪਣਾ fogger ਸਿਸਟਮ ਕਰਤਾ ਤਿਆਰ। ਆਹ ਦੇਖੋ, ਆਹ ਇੱਥੋਂ ਆਪਾਂ ਸਪਲਾਈ ਦਿੱਤੀ ਤੇ ਆਹ ਆਪਾਂ ਮੋਟਰ ਕਨੈਕਸ਼ਨ ਲਾਇਆ ਪਾਵਰ ਪੰਪ, ਤੇ ਆਹ ਚਾਰਜਰ ਆ ਗਿਆ, ਇੱਥੋਂ ਆਪਾਂ ਸਪਲਾਈ ਦਿੱਤੀ ਆ।
ਚਾਰਜ ਪੈਪ ਲਾਈਨ
ਤੇ ਆਹ ਦੇਖੋ ਇੱਥੋਂ ਆਏ ਜਾਂਦਾ, ਆਹ ਆ ਗਿਆ ਆਪਣਾ ਪਹਿਲਾ। ਤੇ ਆਹ ਦੇਖੋ ਇੱਥੇ ਤੱਕ ਪੂਰੀ ਠੰਡੀ ਹਵਾ ਮਾਰ ਰਿਹਾ।
ਪੂਰੇ ਤੱਕ ਹੈਗਾ। ਆ ਇੱਕ ਛੋਟਾ ਲਾ
ਤੇ ਇੱਥੇ ਆਪਾਂ ਨੇ ਆਹ ਇੱਕ ਸਟੀਲ ਦਾ ਲਾਤਾ,
ਇੱਥੇ ਦਿਖਾ ਦੇ ਵਿਊ ਸਹੀ ਦਾ। ਤੇ ਆ ਗਿਆ
ਤੇ ਇੱਥੇ ਫੇਰ ਵੱਡਾ ਲਾਤਾ। ਇਸ ਤੋਂ ਬਾਅਦ ਇੱਥੇ ਇੱਕ ਫੇਰ ਛੋਟਾ ਲਾਤਾ ਤੇ ਇੱਥੇ ਫੇਰ ਵੱਡਾ। ਤੇ ਹੁਣ ਆਪਣੇ ਪਸ਼ੂ ਵਧੀਆ ਰਹਿਣਗੇ।
ਹੁਣ ਇਧਰੋਂ ਵਿਊ, ਇਧਰੋਂ ਇਧਰੋਂ ਵਿਊ ਦਿਖਾ ਦੇ, ਦਿਖਾਊਗਾ।
ਥੱਲੇ ਦੇਖੋ ਵੱਡੇ ਲਾਤੇ, ਵਿੱਚ ਦੇਖੋ ਭਾਫ ਬਣਨੀ। ਬਸ ਇਹਨੂੰ ਦੋ ਘੰਟੇ ਦੋ ਘੰਟੇ ਬਸ ਤੜਕੇ ਚਲਾ ਦਿਆ ਕਰਾਂਗੇ, ਦੋ ਕਰਕੇ ਦੋ ਘੰਟੇ ਹੱਥ ਨੇ, ਇੰਨੇ ਕੁ ਨਾਲ ਗਰਮੈਸ਼ ਨਿਕਲ ਜਿਆ ਕਰੂ ਤੇ ਬਸ ਠੰਡੇ ਰਿਹਾ ਕਰਨਗੇ ਬਸ।
ਇੱਕ ਪੱਖਾ ਰਹਿ ਗਿਆ ਹੁਣ ਉਰੇ,
ਦੇਖੋ
ਫੈਨ ਰਹਿ ਗਿਆ, ਫੈਨ ਤੇਰਾ।
ਤੇ ਹਾਂ ਤੂੰ ਦੱਸ ਕਿੰਨਾ ਖਰਚਾ ਆ ਗਿਆ ਆਪਣਾ ਸਾਰਾ?
ਦੋ ਹਜ਼ਾਰ ਰੁਪਿਆ,
ਸਾਰਾ ਕਿੰਨਾ ਖਰਚਾ ਆਇਆ ਆਪਣਾ?
ਦੋ ਹਜ਼ਾਰ ਆ ਗਿਆ, ਦੋ ਹਜ਼ਾਰ ਆਪਾਂ ਚੇਂਜ ਕਰਕੇ ਲਿਆ, ਦਸ ਵਜੇ ਦੇ ਲੱਗ ਰਿਹਾ
ਟਾਈਮ ਕਿੰਨਾ ਲੱਗਿਆ ਆਪਾਂ ਨੂੰ? ਦਸ ਵਜੇ ਦੇ ਲੱਗੇ ਹੋਏ ਭਾਈ, ਸਾਨੂੰ ਤਿੰਨ ਤਿੰਨ ਸਾਢੇ ਤਿੰਨ ਹੋ ਗਏ।
ਬਾਈ। ਕੋ ਤੇਰਾ ਪੱਖਾ ਰਹਿ ਗਿਆ ਹੁਣ ਉੱਥੋਂ,
ਬਹੁਤ ਪੱਖਾ ਰਹਿ ਗਿਆ, ਜਦੋਂ ਮਿਸਤਰੀ ਨੂੰ ਫੋਨ ਕਰਤਾ, ਬਸ ਪੱਖਾ ਹੁਣ ਲਾ ਦਾਂਗੇ।
ਫਿਰ ਇਹਦੇ ਵਾਂਗੂ ਆ ਵੀ ਸਮੂਹ ਬਣ ਜੂਗੀ। ਇਧਰੋਂ ਦਿਖਾ, ਇਧਰੋਂ ਚਾਨਣ ਨਾਲ ਇਹਦਾ ਫਲੋ ਵਧੀਆ ਦਿਖਦਾ ਗਾ।
ਇੱਥੋਂ ਦੇਖੋ ਇੰਨਾ ਪਾਣੀ ਕੱਢਦੇ ਨੇ। ਆਹ ਛੋਟੇ ਦਾ ਪਾਣੀ ਆ ਰਿਹਾ ਇੱਧਰ ਲਵੇ।
ਹੂੰ
ਉਰੇ ਹੁਣ ਅੱਜ ਪੱਖਾ ਵੀ ਲਵਾ ਦੂ ਮੁੰਡਾ, ਇੱਥੇ ਪੱਖਾ ਲਵਾਊਗਾ ਜਿੱਥੇ ਆ ਚਿੱਟੀ ਰੱਸੀ ਆ, ਆਹ ਫੁਹਾਰਿਆਂ ਦੇ ਵਿਚਾਲੇ। ਤੇ ਆਹ ਖੜੀਆਂ ਦੇਖੋ ਆਰਾਮ ਨਾਲ।
ਦੇਖ, ਆਨੰਦ ਮਾਣਦੀਆਂ ਹੋਈਆਂ ਦੇਖ।
ਦੇਖੋ ਜੀ ਬੈੜ, ਇੱਥੋਂ ਵਿਊ ਆ ਰਿਹਾ ਪਾਣੀ ਦਾ, ਦੇਖੋ ਤੁਸੀਂ। ਤੇ ਆਹ ਬੱਸਾ ਹੈਗਾ ਜਿਹੜਾ, ਇਹਨੂੰ ਵੀ ਉੱਧਰ ਬੰਨ ਲਿਆ ਕਰਾਂਗੇ।
ਇਹਨੂੰ ਇਹਨਾਂ ਦੇ ਵਿਚਾਲੇ, ਇਹਨਾਂ ਵਿਚਾਲੇ ਬੰਨ੍ਹ ਦਿਆ ਕਰਾਂਗੇ ਇਹਨਾਂ ਦੇ, ਤੇ ਇਹ ਵੀ ਇਹਦੀ ਥਾਂ ਵੀ ਬਸ ਅੱਜ ਆਥਣ ਤੋਂ ਉਹਨਾਂ ਦੇ ਵਿਚਾਲੇ।
ਚੈਨਲ ਕਰ ਲਿਓ ਸਬਸਕ੍ਰਾਈਬ ਆਪਣਾ, ਫੇਸਬੁੱਕ ਪੇਜ ਫੋਲੋ ਕਰ ਲਿਓ। ਮਿਲਦੇ ਹਾਂ ਕੋਈ ਅਗਲੀ ਵੀਡੀਓ 'ਚ। ਧੰਨਵਾਦ ਸਾਰੇ ਵੀਰਾਂ ਦਾ ਦੇਖਣ ਲਈ ਤੇ ਲਾਈਕ ਕਮੈਂਟ ਪੂਰੇ ਦੱਬ ਕੇ ਕਰ ਦਿਓ।
ਦੇਖ ਲੈ।
ਤਾਂ ਲੈਂਦੀਆਂ ਨੇ ਨਜ਼ਾਰੇ ਹੁਣ। ਬਸ।